ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਤ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡਾ ਆਮ ਲੋਕਾਂ ਦਾ ਏਕਤਾ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਸੀੜਾ ਵਿੱਚ ਇਸਤਰੀ ਵਿੰਗ ਦੀ ਪ੍ਰਧਾਨ ਦਵਿੰਦਰ ਕੌਰ ਨੇ ਬਲਬੀਰ ਸਿੰਘ ਪੰਨੂ ਦੀ ਚੋਣ ਮੀਟਿੰਗ ਨੂੰ ਦਿੱਤਾ ਵੱਡਾ ਹੁਲਾਰਾ। ਚੋਣ ਮੀਟਿੰਗ ਨੇ ਧਾਰਿਆ ਰੈਲੀ ਦਾ ਰੂਪ। ਆਪ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ ਜਦੋਂ ਅਕਾਲੀ ਦਲ ਪਾਰਟੀ ਦਾ ਸਾਬਕਾ ਸਰਪੰਚ ਅਤੇ ਬਲਾਕ ਸੰਮਤੀ ਮੈਂਬਰ ਬਲਵਿੰਦਰ ਸਿੰਘ ਅਤੇ ਸਾਬਕਾ ਮੈਂਬਰ ਪੰਚਾਇਤ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਕਹਿ ਕੇ ਆਪ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਬੋਲਦੇ ਹੋਏ chairman balbir ਸਿੰਘ ਪੰਨੂ ਨੇ ਕਿਹਾ ਕਿ ਪਿੰਡ ਸੀੜਾ ਦਾ ਵਿਕਾਸ ਪਹਿਲ ਦੇ ਆਧਾਰ ਤੇ ਬਿਨਾਂ ਪੱਖਪਾਤ ਤੋਂ ਕੀਤਾ ਜਾਵੇਗਾ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਪੰਨੂ ਸਾਹਿਬ, ਅੱਜ ਤੁਸੀਂ ਪਿੰਡ ਸੀੜਾ ਦੇ ਵਿੱਚ ਪਹੁੰਚੇ ਜੇ, ਜਿੱਥੇ ਕਿ ਇੱਕ ਮੀਟਿੰਗ ਨੇ ਰੈਲੀ ਦਾ ਰੂਪ ਧਾਰਨ ਕੀਤਾ ਵਾ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਜੀ ਮੈਡਮ ਦਵਿੰਦਰ ਕੌਰ ਜੀ ਦਾ, ਸਾਡਾ ਵੀਰ ਬਿੰਦੂ, ਸਾਡੀ ਸਾਰੀ ਇੱਥੋਂ ਦੀ ਟੀਮ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਫੌਜੀ ਵੀਰ ਭਰਾ ਨੇ ਇੱਥੇ, ਸਾਡੇ ਬਾਬਾ ਜੀ ਰਣਜੀਤ ਸਿੰਘ, ਬਹੁਤ ਇਹਨਾਂ ਨੇ ਸੁਬਾਹ ਤੋਂ ਮੈਨੂੰ ਲੱਗਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕੀਤੀ ਹੈ। ਕਰ ਕਰ ਸੁਨਾ ਵੀ ਦਿੱਤਾ ਹੋਊਗਾ ਕਿ ਜਿਹੜੀ ਐਡੀ ਵੱਡੀ ਮੀਟਿੰਗ ਸੰਗਤ ਇੰਨੀ ਭਾਰੀ ਗਿਣਤੀ ਦੇ ਵਿੱਚ ਆਈ। ਸੀੜਿਆਂ ਦੀ ਸਾਰੀ ਸਾਧ ਸੰਗਤ ਦਾ ਮੈਂ ਬਹੁਤ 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 ਧੰਨਵਾਦ ਕਰਦਾ। ਜੋ ਅੱਜ ਸੀੜੇ ਵਾਲੀ ਸੰਗਤ ਨੇ ਪਿਆਰ ਦਿੱਤਾ, ਮੈਂ ਭੁੱਲ ਨਹੀਂ ਸਕਦਾ। ਪਿੰਡ ਸੀੜਿਆਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੁਝ ਕਮੀ ਰਹਿ ਗਈ ਸੀ, ਕਿਤੇ ਹਾਦਸਾ ਇੱਦਾਂ ਦਾ ਹੋ ਗਿਆ ਸੀ, ਉਹਦੇ ਕਰਕੇ ਮੈਂ ਵੀ ਜ਼ਿਆਦਾ ਪਿੰਡ ਦੇ ਵਿੱਚ ਧਿਆਨ ਨਹੀਂ ਦੇ ਪਾਇਆ ਸੀ। ਮੈਂ ਪਿੰਡ ਸੀੜਿਆਂ ਦੀ ਸੰਗਤ ਨੂੰ ਅੱਜ ਵਚਨ ਦੇ ਕੇ ਚੱਲਿਆ, ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਸੀੜਿਆਂ ਦਾ ਵਿਕਾਸ ਕਾਰਜਾਂ ਦੇ ਵਿੱਚ ਬਹੁਤ ਉੱਚੇ ਪੱਧਰ ਦੇ ਵਿੱਚ ਨਾਂ ਹੋਊਗਾ। ਜਿਹੜਾ ਵੀ ਕੋਈ ਸੀੜੇ ਵਾਲੇ ਮੇਰੇ ਕੋਲ ਕੰਮ ਲੈ ਕੇ ਆਉਣਗੇ, ਚਾਰ ਤਰੀਕ ਤੱਕ ਚੋਣ ਜਾਬਤਾ ਲੱਗਾ ਹੈ, ਚਾਰ ਤਰੀਕ ਤੋਂ ਬਾਅਦ ਜਿਹੜੇ ਹਿਸਾਬ ਨਾਲ ਅੱਜ ਸੀੜੇ ਵਾਲੀ ਸੰਗਤ ਨੇ ਪਿਆਰ ਦਿੱਤਾ ਹੈ, ਸੰਗਤ ਨੇ ਅੱਜ ਇਕੱਠ ਦਿਖਾਇਆ, ਸੰਗਤ ਨੇ ਇਕਜੁੱਟਤਾ ਦਿਖਾਈ ਹੈ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਭੇਦਭਾਵ ਤੋਂ, ਬਿਨਾਂ ਪਾਰਟੀਬਾਜ਼ੀ ਤੋਂ, ਬਿਨਾਂ ਵੀ ਕਿਸੇ ਪਾਰਟੀ ਤੋਂ ਛੱਡੇ ਬਿਨਾਂ ਵੀ ਅੱਜ ਮੈਨੂੰ ਬੜੇ ਵੇਖਣ ਦੇ ਲੋਕ, ਸੰਗਤ ਜੋ ਕਹਿ ਰਹੀ ਹੈ ਵੀ ਅਸੀਂ ਪਾਰਟੀ ਦੂਸਰੀ ਦੇ ਹਾਂ, ਲੇਕਿਨ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਵਾਂਗੇ। ਸਾਨੂੰ ਦੂਸਰੀ ਪਾਰਟੀ ਤੋਂ ਨਫ਼ਰਤ ਹੋ ਚੁੱਕੀ ਹੈ ਕਹਿ ਰਹੇ ਨੇ। ਦੂਸਰੀ ਪਾਰਟੀ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਪਾੜਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਦੇ ਰਹੇ ਨੇ। ਜਿੱਦਾਂ ਜਿੱਦਾਂ ਇਹਨਾਂ ਨੇ ਪਿਆਰ ਅੱਜ ਮੈਨੂੰ ਦਿੱਤਾ, ਇਹਨਾਂ ਦਾ ਪਿਆਰ ਮੈਂ ਜਿੰਨਾ ਤੱਕ ਮੇਰੀ ਉਮਰ ਰਹੂਗੀ, ਸਾਹ ਰਹਿਣਗੇ, ਇਹਨਾਂ ਦਾ ਮੈਂ ਪਿਆਰ ਯਾਦ ਰੱਖੂੰਗਾ। ਅੱਜ ਸਾਰੀ ਸੰਗਤ ਦਾ, ਜਿੰਨੇ ਜਿੰਨੇ ਵੀ ਇਸ ਮੀਟਿੰਗ ਦੇ ਵਿੱਚ ਜਿਹੜੇ ਭਰਾ ਨੇ ਯੋਗਦਾਨ ਪਾਇਆ, ਜੋ ਜੋ ਵੀ ਭਰਾ ਨੇ ਯੋਗਦਾਨ, ਜਿੰਨੇ ਜਿੰਨੇ ਭਰਾ ਨੇ ਅੱਜ ਮੇਰੇ ਘਰ ਵਾਲੇ ਨੇ, ਜੋ ਜੋ ਮੀਟਿੰਗ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਦਵਿੰਦਰ ਕੌਰ ਹੈ।
ਪਿੰਡ?
ਮੈਂ ਪਿੰਡ ਸੀੜੇ ਦੀ ਰਹਿਣ ਵਾਲੀ। ਅੱਜ ਮੇਰੇ ਪਿੰਡ ਵਿੱਚ ਬਹੁਤ ਭਾਰੀ ਗਿਣਤੀ 'ਚ ਮੀਟਿੰਗ ਹੋਈ ਆ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਮੇਰੀ ਸਮੁੱਚੀ ਪਿੰਡ ਦੀ ਸਾਧ ਸੰਗਤ ਨੇ ਬਹੁਤ ਸਾਥ ਦਿੱਤਾ ਤੇ ਬਹੁਤ ਹੀ ਮੈਨੂੰ ਭਰਵਾਂ ਹੁੰਗਾਰਾ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨੂੰ ਹੀ ਮੌਕਾ ਦੇਵਾਂਗੇ। ਜੋ ਸਾਡੇ ਕੋਲ ਗਲਤੀ ਦੋ ਹਜ਼ਾਰ ਬਾਈ 'ਚ ਹੋਈ ਆ, ਉਹ ਅਸੀਂ ਦੁਬਾਰਾ ਨਹੀਂ ਕਰਾਂਗੇ। ਐਰਕਾ ਮੌਕਾ ਅਸੀਂ ਸਰਦਾਰ ਬਲਬੀਰ ਸਿੰਘ ਪੰਨੂ ਨੂੰ ਦੇਵਾਂਗੇ ਤੇ ਸੈਰੀ ਕਲਸੀ ਨੂੰ ਅਸੀਂ ਐਮ ਪੀ ਬਣਾਵਾਂਗੇ। ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।
ਗੁਰਬੀਰ ਸਿੰਘ, ਪਿੰਡ ਸੀੜਾ ਵਾ ਮੇਰਾ। ਤੇ ਆਪਾਂ ਬਲਬੀਰ ਸਿੰਘ ਪੰਨੂ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ। ਸਾਨੂੰ ਉਮੀਦ ਆ ਪਿੰਡ ਵਾਲਿਆਂ ਤੋਂ। ਪਿੰਡ ਵਾਲੇ ਪੂਰਾ ਸਾਥ ਦੇ ਰਹੇ ਨੇ ਹੁਣ ਵੀ। ਬਹੁਤ ਵਧੀਆ, ਕਿਰਪਾ ਰੱਬ ਦੀ। ਧੰਨਵਾਦ।
ਵਸਨੀਕ ਹਾਂ। ਸਾਡਾ ਬਹੁਤ ਵਧੀਆ ਪਿੰਡ ਹੈ। ਪੰਨੂ ਸਾਹਿਬ ਬਹੁਤ ਵਧੀਆ ਸਾਡੇ ਲੀਡਰ ਹਨ। ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਭੇਜਾਂਗੇ।